ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਵਿੰਟਰ ਦੀ ਕਲੈਕਸ਼ਨ। ਸਾਰਾ ਸਰਦੀਆਂ ਵਾਲਾ ਫੈਬਰਿਕ ਰਹੂਗਾ, ਬਹੁਤ ਸੋਹਣਾ, ਬਹੁਤ ਹੀ ਵਧੀਆ। ਇਹ ਵਾਲੇ ਹੁੰਦੇ ਨੇ ਜਿਹੜੇ ਸੂਟ, ਇਹ ਆਉਂਦੇ ਆ ਕੁੱਲੂ ਪੱਟੀ ਦੇ ਉੱਪਰ, ਹਨਾ, ਇਹਨੂੰ ਕੁੱਲੂ ਦੇ ਸੂਟ ਕਹਿ ਦਿੰਦੇ ਨੇ। ਤੇ ਬਹੁਤ ਹੀ ਗਰਮ, ਬਹੁਤ ਵਧੀਆ ਸੂਟ ਇਹ ਹੁੰਦੇ ਨੇ। ਤੇ ਹਰ ਵਾਰ ਇਹ ਹਰ ਮੌਸਮ ਦੇ, ਮਤਲਬ ਕਿ ਜਦੋਂ ਵੀ ਵਿੰਟਰ ਦਾ ਮੌਸਮ ਆਉਂਦਾ, ਸਰਦੀਆਂ ਦਾ, ਤਾਂ ਸਭ ਤੋਂ ਜ਼ਿਆਦਾ ਸੇਲ ਇਹਨਾਂ ਦੀ ਹੁੰਦੀ ਹੀ ਹੁੰਦੀ ਆ। ਹਰ ਭੈਣ ਕੋਲ ਇੱਕ ਇੱਕ ਸੂਟ ਜ਼ਰੂਰ ਹੁੰਦਾ ਕੁੱਲੂ ਦਾ। ਸੋ ਦੁਬਾਰਾ ਤੋਂ ਆਪਾਂ ਲੈ ਕੇ ਇਸ ਸੀਜ਼ਨ ਦੇ new new design, new new ਕਲਰਾਂ ਦੇ ਨਾਲ ਇਹਨਾਂ ਨੂੰ ਲੈ ਕੇ ਆ ਗਏ ਆ। ਪਰ ਜੇ ਇਹ ਕਈ ਰੇਂਜਾਂ ਦੇ ਵਿੱਚ ਹਰ ਫੈਬਰਿਕ ਆਉਂਦਾ, ਜਿਹੜੇ ਨਾਨ ਬ੍ਰਾਂਡ ਹੁੰਦੇ ਨੇ ਉਹ ਘੱਟ ਰੇਟਾਂ ਦੇ ਵਿੱਚ ਵੀ ਤੁਹਾਨੂੰ ਮਾਰਕੀਟ ਦੇ ਵਿੱਚੋਂ ਮਿਲ ਜਾਣਗੇ, ਬਟ ਜਿਹੜੇ ਆਪਾਂ ਲੈ ਕੇ ਆਏ ਆ ਬ੍ਰਾਂਡ ਦੇ ਸਾਰੇ ਸੂਟ ਨੇ ਤੇ ਫਿਰ ਵੀ ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆ ਰਹੇ ਨੇ, ਨਾਲ ਸੇਮ ਹੀ ਸ਼ਾਲ ਮਿਲਣਗੇ ਤੁਹਾਨੂੰ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਪਲੀਜ਼ ਜਿਹੜੀਆਂ ਭੈਣਾਂ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਲੋ ਜੀ, ਦਿਖਾਉਣੀ ਆ ਤੁਹਾਨੂੰ ਅੱਜ ਦਾ ਪਹਿਲਾ ਸੂਟ। ਕਲਰ ਇੰਨਾ ਸੋਹਣਾ, ਇੰਨਾ ਪਿਆਰਾ, ਪੂਰੇ ਗਰਮ ਸੂਟ ਨੇ। ਠੰਡ ਪੂਰੇ ਜ਼ੋਰਾਂ ਤੇ ਆਪਣੀ ਸਟਾਰਟਿੰਗ ਹੋ ਚੁੱਕੀ ਹੈ ਠੰਡ ਦੀ, ਉਸੇ ਤਰ੍ਹਾਂ ਨਾਲ ਫੈਬਰਿਕ ਦੀ ਵੀ ਪੂਰੀ ਜ਼ੋਰਾਂ ਤੇ ਸਟਾਰਟਿੰਗ ਹੋ ਚੁੱਕੀ ਆ। ਇਹ ਹੈਗਾ ਵਾ ਮੋਰ ਪੰਖੀਆ ਸ਼ੇਡ, ਜਿਹੜਾ ਕਿ ਮੈਂ ਤੁਹਾਨੂੰ ਦਿਖਾ ਰਹੀ ਹਾਂ। ਸ਼ਾਇਦ ਕੈਮਰੇ ਦੇ ਵਿੱਚ ਬਲੂ ਲੱਗ ਰਿਹਾ ਹੋਵੇ, ਬਟ ਇਹ ਮੋਰ ਪੰਖੀਆ ਕਲਰ ਆ, ਬਹੁਤ ਹੀ ਸੋਹਣਾ। ਤੇ ਨਾਲ ਇਹਦੇ ਸੇਮ ਆਊਗੀ ਹੈ ਨਾ ਬਾਟਮ। ਇੱਕ ਸੂਟ ਮੈਂ ਤੁਹਾਨੂੰ ਪ੍ਰੋਪਰ ਖੋਲ ਕੇ ਦਿਖਾ ਦਿੰਨੀ ਆ, ਉਸ ਤੋਂ ਬਾਅਦ ਮੈਂ ਤੁਹਾਨੂੰ ਸਾਰੇ ਕਲਰ ਸ਼ੋ ਕਰ ਦੂੰਗੀ ਇਹਦੇ। ਆ ਲਓ ਜੀ, ਜਿਹੜੀ ਤਾਂ ਫਰਸਟ ਦੇ ਵਿੱਚ ਆ ਗਈ, ਇਹ ਇਹ ਸਾਰੀ ਕੱਟ ਬਰਾਬਰ ਹੀ ਹੁੰਦੀ ਆ, ਮਤਲਬ ਕਿ ਇਹਦੀ ਢਾਈ ਮੀਟਰ ਦੀ ਸ਼ਰਟ ਦੀ ਕੱਟ ਹੋਊਗੀ, ਢਾਈ ਦੀ ਹੀ ਮਿਲੂਗੀ ਤੁਹਾਨੂੰ ਬਾਟਮ ਦੀ, ਤੇ ਗਾਹਾਂ ਢਾਈ ਮੀਟਰ ਦਾ ਹੀ ਮਿਲੂਗਾ ਤੁਹਾਨੂੰ ਸ਼ਾਲ। ਇਹ ਹੈਗੀ ਆ ਸਾਰੀ ਸ਼ਰਟ, ਦੇਖੋ ਬਹੁਤ ਹੀ ਸੋਹਣੀ, ਬਹੁਤ ਪਿਆਰੀ ਹੈ ਨਾ ਸ਼ਰਟ ਆ। ਇਦਾਂ ਹੈਗਾ ਇਹਦਾ ਡਿਜ਼ਾਈਨ। ਬੈਕ ਇਹਦੀ ਪਲੇਨ ਰਹੂਗੀ, ਫਰੰਟ ਦੇ ਉੱਪਰ ਸਾਰੀ ਡਿਜ਼ਾਈਨਿੰਗ ਮਿਲੂਗੀ। ਇਸ ਤਰ੍ਹਾਂ ਸਾਰੇ ਪੱਲੇ ਦੇ ਉੱਪਰ ਡਿਜ਼ਾਈਨਿੰਗ ਮਿਲੂਗੀ। ਬਹੁਤ ਸੋਹਣਾ ਡਿਜ਼ਾਈਨ ਆ, ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ। ਇਸ ਤਰ੍ਹਾਂ ਸਾਰਾ ਬਾਰਡਰ ਬਣਿਆ ਹੋਇਆ। ਜਿਹੜੀ ਫਿਰ ਬਾਟਮ ਰਹੂਗੀ, ਵਿਚਕਾਰ ਬਾਟਮ ਦਾ ਕੱਪੜਾ ਉਹ ਸਾਰਾ ਆਊਗਾ ਪਲੇਨ, ਸਾਰਾ ਪਲੇਨ ਕੱਪੜਾ ਆਊਗਾ।
ਤੇ ਉਸ ਤੋਂ ਬਾਅਦ ਜਿਹੜਾ ਸ਼ਾਲ ਆਊਗਾ, ਉਹ ਆਊਗਾ ਇਸ ਤਰ੍ਹਾਂ। ਸ਼ਾਲ ਦੇ ਸਾਰੇ ਬਾਰਡਰ ਇਸ ਤਰ੍ਹਾਂ ਬਣਿਆ ਹੋਊਗਾ, ਸ਼ਾਲ ਦੇ ਫੋਰ ਸਾਈਡ ਬਾਰਡਰ ਬਣਿਆ ਹੋਊਗਾ। ਸਾਈਡਾਂ ਤੋਂ ਤੁਸੀਂ ਬਾਹਾਂ ਤੇ ਵੀ ਲਗਾ ਸਕਦੇ ਹੋ। ਬਹੁਤ ਸੋਹਣੀ ਡਿਜ਼ਾਈਨਿੰਗ ਦੇ ਨਾਲ ਇਹ ਸੂਟ ਰੈਡੀ ਹੁੰਦੇ ਨੇ, ਭੈਣਾਂ ਨੇ ਇਹ ਦੇਖੇ ਹੋਏ ਨੇ। ਤੇ ਨਾਲ ਜਾਣੀ ਕਿ ਸੇਮ ਸ਼ਾਲ ਆਉਂਦਾ ਤੇ ਸ਼ਰਟ ਆਉਂਦੀ ਆ, ਨਾਲ ਬਾਟਮ ਦਾ ਫੈਬਰਿਕ ਮਿਲੂਗਾ। ਇਹ ਹੈਗਾ ਮੋਰ ਪੰਖੀਆ ਸ਼ੇਡ ਦੇ ਵਿੱਚ। ਬਾਅਦ ਚੋਂ ਕਲਰਾਂ ਦਾ ਬਹੁਤ ਆਉਂਦਾ ਵੀ ਭੈਣਾਂ, ਫਿਰ ਭੈਣਾਂ ਕਹਿ ਦਿੰਦੀਆਂ ਨੇ ਆਹੀ ਕਲਰ ਮੰਗਾ ਕੇ ਦਿਓ, ਇਹੀ ਕਰੋ। ਹੁਣ ਆਪਣੇ ਫਟਾਫਟ, ਕਿਉਂਕਿ ਹੁਣ ਸਾਰਾ ਨਿਊ ਸਟਾਕ ਆ, ਸੋ ਫਟਾਫਟ ਆਪਣੇ ਕਲਰ ਚੂਜ਼ ਕਰਕੇ ਹਨਾ ਆਰਡਰ ਕਰੀ ਚੱਲੋ। ਤੇ ਜਿਹੜੇ ਵੀ ਸੂਟ ਤੁਸੀਂ ਇਹਨਾਂ 'ਚ ਮੰਗਾਉਣੇ ਆ, ਜਿਹੜਾ ਵੀ ਕਲਰ ਮੰਗਾਉਣਾ, ਫਟਾਫਟ ਆਪਣਾ ਸਿਲੈਕਟ ਕਰ ਸਕਦੇ ਹੋ। ਸੈਕਿੰਡ ਕਲਰ ਤੁਹਾਨੂੰ ਦਿਖਾਉਣੀ ਆ। ਹਰ ਤਰ੍ਹਾਂ ਦਾ ਇਹ 'ਚ ਕਲਰ ਆਊਗਾ। ਇਹ ਹੈਗਾ ਇਹਦੇ ਵਿੱਚ ਸੈਕਿੰਡ ਕਲਰ। ਦੇਖੋ, ਕਲਰ ਸਾਰੇ ਬਹੁਤ ਸੋਹਣੇ ਆ। ਇਹ ਹੋਊਗਾ ਇਸ ਤਰ੍ਹਾਂ, ਜਿਸ ਤਰ੍ਹਾਂ ਪੱਲੇ ਤੇ ਬਾਰਡਰ ਆਊਗਾ ਉਸੇ ਤਰ੍ਹਾਂ ਸ਼ਾਲ ਦੇ ਉੱਪਰ ਆਊਗਾ। ਸਾਰੇ ਇਸ ਤਰ੍ਹਾਂ ਨਿੱਕਾ ਨਿੱਕਾ ਕੰਮ ਹੋਇਆ, ਫਰੰਟ ਤੇ ਬੂਟੀ ਦਾ ਤੁਹਾਨੂੰ ਮਿਲੂਗਾ, ਸਾਰਾ ਧਾਗੇ ਦਾ ਇਹ ਕੰਮ ਹੋਇਆ ਹੋਇਆ ਤੇ ਇਸ ਤਰ੍ਹਾਂ ਸਾਰਾ ਬਾਰਡਰ ਹੋਊਗਾ। ਇਹ ਹੈਗਾ ਵਾ ਪਿਸਤਾ ਗ੍ਰੀਨ ਜਿਹਾ ਕਲਰ। ਹਲੋ, ਅਗਲਾ ਹੈਗਾ ਮਹਿੰਦੀਆ ਟੋਨ ਦੇ ਉੱਪਰ, ਪੈਰਟ ਮਹਿੰਦੀਆ ਸ਼ੇਡ ਜਿਹਾ ਵਾ। ਸਾਰੇ ਵਿੰਟਰ ਸੀਜ਼ਨ ਵਾਲੇ ਕਲਰ ਨੇ, ਬਹੁਤ ਹੀ ਸੋਹਣੇ, ਬਹੁਤ ਪਿਆਰੇ ਕਲਰ ਨੇ। ਨਾਲ ਇਹਦੇ ਸੇਮ ਆਊਗਾ ਬਾਰਡਰ, ਦੇਖ ਸਕਦੇ ਹੋ। ਇਸ ਤਰ੍ਹਾਂ ਹੀ ਸਾਰਾ ਇਹਦਾ ਡਿਜ਼ਾਈਨ ਹੋਊਗਾ, ਜਿੱਦਾਂ ਦਾ ਘੇਰੇ ਦਾ ਡਿਜ਼ਾਈਨ ਤੇ ਕਲਰ ਸਾਰਾ ਆਲ ਓਵਰ ਸੂਟ ਨੇ ਇਹ। ਤੇ ਨਾਲ ਸੇਮ ਹੀ ਇਸੇ ਤਰ੍ਹਾਂ ਸ਼ਾਲਾਂ ਦੇ ਉੱਪਰ ਬਾਰਡਰ ਆਉਣਗੇ, ਸਾਰੀ ਫਰੰਟ ਇਸ ਤਰ੍ਹਾਂ ਲੁੱਕ ਆਊਗੀ ਸ਼ਰਟ ਦੀ। ਸੋ ਜਿਹੜਾ ਵੀ ਸੂਟ ਪਸੰਦ ਆਊਗਾ, ਫਟਾਫਟ ਕਲਰ ਆਪਣੇ ਫਟਾਫਟ ਪਿਕ ਕਰ ਲਿਓ। ਇਹ ਤੋਂ ਬਿਨਾ ਹੋਰ ਫਿਰ ਬਾਅਦ ਦੇ ਵਿੱਚ, ਹੁਣ ਤਾਂ ਰਿਪੀਟ ਵੀ ਮਿਲ ਜਾਣਗੇ, ਜੇ ਤੁਸੀਂ ਬਾਅਦ ਦੇ ਵਿੱਚ ਕਹੋਗੇ ਦੀਦੀ ਆਹ ਕਲਰ ਚਾਹੀਦਾ, ਫਿਰ ਨਹੀਂ ਮਿਲਣੇ ਜੀ। ਹਾਂ, ਇਹਦਾ ਵੀ ਕਲਰ ਚੈੱਕ ਕਰ ਲਓ, ਬਹੁਤ ਸੋਹਣਾ। ਇਹਦਾ ਇਸ ਤਰ੍ਹਾਂ ਬਾਰਡਰ ਆਊਗਾ। ਇਹ ਵੀ ਬਹੁਤ ਸੋਹਣਾ ਕਲਰ ਆ, ਦੇਖੋ ਚੈੱਕ ਕਰੋ ਕਿੰਨਾ ਪਿਆਰਾ, ਕਿੰਨਾ ਸੋਹਣਾ ਡਿਜ਼ਾਈਨ ਆ। ਸਦਾਬਹਾਰ ਕਲਰ, ਓਲਡ ਏਜ ਦੇ ਵਿੱਚ ਵੀਅਰ ਕਰਨਾ ਵਾ। ਸਕਿਨ ਜਿਹਾ ਕਲਰ ਆ, ਬਹੁਤ ਹੀ ਸੋਹਣਾ। ਤੇ ਜਿਵੇਂ ਮਰਜ਼ੀ ਤੁਸੀਂ ਆਪਣੀ ਮੰਮੀ ਲਈ, ਦਾਦੀ ਲਈ ਇਹ ਬਣਵਾ ਸਕਦੇ ਹੋ। ਨਿੱਘੇ ਪੂਰੇ Kullu Special suit ਨੇ ਇਹ, ਬਹੁਤ ਹੀ ਸੋਹਣੇ, ਬਹੁਤ ਹੀ ਪਿਆਰੇ। ਮਹਿਰੂਨ ਸ਼ੇਡ ਮਿਲੂਗਾ ਜੀ ਇਹਦੇ ਵਿੱਚ ਤੁਹਾਨੂੰ। ਆ ਲਓ, ਮਹਿਰੂਨ ਕਲਰ ਮਿਲੂਗਾ। ਕਲਰ ਬਸ ਤੁਸੀਂ ਆਪਣੇ ਸਿਲੈਕਟ ਕਰਨੇ ਆ। ਸੇਮ ਬਾਰਡਰ ਦੇ ਉੱਪਰ ਡਿਜ਼ਾਈਨ ਆ, ਸੇਮ ਹੀ ਡਿਜ਼ਾਈਨ ਸ਼ਾਲ ਦੇ ਉੱਪਰ। ਮੈਂ ਬਾਰ-ਬਾਰ ਰਿਪੀਟ ਕਰ ਰਹੀ ਆ, ਪ੍ਰਾਈਸ ਸਿਰਫ ਹੈਗਾ ਸੂਟਾਂ ਦਾ ਇੱਕ ਹਜ਼ਾਰ। ਇੱਕ ਹਜ਼ਾਰ ਦੇ ਵਿੱਚ ਇਹ ਵਾਲਾ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਹੋਣਾ। ਕੋਈ ਐਕਸਟਰਾ ਚਾਰਜੇਸ ਤੁਸੀਂ ਪੇ ਨਹੀਂ ਕਰਨੇ ਇਹਨਾਂ ਲਈ, ਕੋਈ ਕੋਰੀਅਰ ਦੇ ਅਦਰ ਚਾਰਜੇਸ ਨਹੀਂ, ਕੁਛ ਨਹੀਂ ਹੈਗੇ। ਇੱਕ ਹਜ਼ਾਰ ਦੇ ਵਿੱਚ ਇਹ ਵਾਲਾ ਸੂਟ ਤੁਹਾਡੇ ਘਰ ਤੱਕ ਪਹੁੰਚੂਗਾ। ਬਸ ਫਟਾਫਟ ਆਪਣੇ ਆਰਡਰ ਦੇ ਕੇ ਆਪਣੇ ਸੂਟ ਮੰਗਵਾ ਸਕਦੇ ਹੋ।
ਆ ਲਓ, ਪਿੰਕ ਸ਼ੇਡ, ਇਹ ਹੈਗਾ ਪਿੰਕ ਸ਼ੇਡ। ਇਹਦਾ ਵੀ ਤੁਸੀਂ ਬਾਰਡਰ ਵੀ ਚੈੱਕ ਕਰ ਸਕਦੇ ਹੋ। ਹਰੇਕ ਸ਼ੇਡ ਜਿਹੜੇ ਵੀ ਖੁੱਲਣਗੇ ਸਾਰੇ ਇੱਕ ਤੋਂ ਇੱਕ ਹੋਣਗੇ, ਇਸ ਲਈ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ ਫਟਾਫਟ ਸਕਰੀਨਸ਼ਾਟ ਲੈ ਲਓ ਤੇ ਆਰਡਰ ਕਰ ਦਿਓ। ਆ ਲਓ ਗ੍ਰੇ ਸ਼ੇਡ, ਇਹ ਵੀ ਗ੍ਰੇ ਆ ਗਿਆ। ਹਰ ਏਜ ਦੇ ਵਿੱਚ ਇਹਨੂੰ ਵੀਅਰ ਕਰ ਸਕਦੇ ਹੋ। ਡਾਰਕ ਕਲਰ ਵੀ ਆਉਣਗੇ, ਮੀਡੀਅਮ ਵੀ ਆਉਣਗੇ, ਲਾਈਟ ਵੀ ਆਉਣਗੇ। ਆ ਲਓ ਜੀ, ਇਹ ਇਹਦਾ ਬਾਰਡਰ ਆ ਗਿਆ। ਇਹ ਹੈਗਾ ਜੀ ਬਲੈਕ ਸ਼ੇਡ, ਸਾਰੀਆਂ ਭੈਣਾਂ ਦੀ ਪਹਿਲੀ ਪਸੰਦ ਬਲੈਕ, ਮਹਿਰੂਨ, ਇਹ ਸਾਰੇ ਮਸਟਰਡ ਸ਼ੇਡ ਬਹੁਤ ਸੋਹਣੇ ਚੱਲ ਰਹੇ ਨੇ। ਦੇਖੋ ਕਿੰਨਾ ਸੋਹਣਾ ਬਲੈਕ ਕਲਰ ਆ, ਬਹੁਤ ਹੀ ਪਿਆਰਾ, ਬਹੁਤ ਸੋਹਣਾ ਵਾ। ਇਹਦਾ ਬਾਰਡਰ ਵੀ ਬਹੁਤ ਸੋਹਣਾ ਬਣਿਆ ਹੋਇਆ, ਦੇਖੋ ਇਸ ਤਰ੍ਹਾਂ ਪੂਰੇ ਚੌੜੇ ਬਾਰਡਰ ਨੇ। ਇਹ ਬਲੈਕ ਕਲਰ ਦੇ ਉੱਪਰ ਮਿਲੂਗਾ ਤੁਹਾਨੂੰ, ਇਸ ਤਰ੍ਹਾਂ ਸਾਰੇ ਇਹਦੀ ਡਿਜ਼ਾਈਨਿੰਗ ਮਿਲੂਗੀ। ਜਲਦੀ ਜਲਦੀ ਸਕਰੀਨਸ਼ਾਟ ਕਰ ਲਓ ਜਿਹੜੀਆਂ ਵੀ ਭੈਣਾਂ ਨੂੰ ਸੂਟ ਚਾਹੀਦੇ ਨੇ। ਆ ਲਓ ਮਸਟਰਡ ਸ਼ੇਡ ਵੀ ਆ ਗਿਆ। ਆ ਲਓ ਜੀ, ਇਹ ਹੈਗਾ ਮਸਟਰਡ ਸ਼ੇਡ, ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ, ਬਹੁਤ ਹੀ ਪਿਆਰਾ ਮਸਟਰਡ ਕਲਰ। ਸੇਮ ਇਹਦਾ ਘੇਰੇ ਦੇ ਉੱਪਰ ਬਾਰਡਰ ਇਸੇ ਸੇਮ ਸ਼ਾਲ ਦੇ ਉੱਪਰ ਜਾਊਗਾ, ਪਲੇਨ ਬਾਟਮ ਰਹੂ ਮਸਟਰਡ ਦੀ। ਬਹੁਤ ਸੋਹਣੇ ਹੈਗੇ ਨੇ ਸੂਟ ਤੇ ਬਹੁਤ ਰੀਜ਼ਨੇਬਲ ਪ੍ਰਾਈਸ, ਇੱਕ ਹਜ਼ਾਰ ਦੇ ਵਿੱਚ ਬ੍ਰਾਂਡ ਦੀ ਸਾਰੀ ਕਲੈਕਸ਼ਨ ਰਹੂਗੀ। ਫਟਾਫਟ ਬਸ ਆਪਣੇ ਆਰਡਰ ਦੇ ਸਕਦੇ ਹੋ। ਦਸ ਕਲਰ ਆਪਣੇ ਕੋਲ ਅਵੇਲੇਬਲ ਹੋਏ ਆ, ਦਸੇ ਦੇ ਦਸੇ ਸੁਪਰ ਹਿੱਟ ਨੇ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਤਾਂ ਕਿ ਕੋਈ ਭੈਣ ਰਹਿ ਨਾ ਜਾਵੇ। ਆ ਲਓ ਜੀ, ਬੋਟਲ ਗ੍ਰੀਨ ਕਲਰ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। ਜਿਹੜੀਆਂ ਵੀ ਭੈਣਾਂ ਨੂੰ ਚਾਹੀਦਾ, ਇਹ ਗ੍ਰੀਨ ਕਲਰ ਆ, ਬਹੁਤ ਸੋਹਣਾ। ਤੇ ਆਪਣਾ ਫਟਾਫਟ, ਕਿਉਂਕਿ ਡਾਰਕ ਕਲਰ ਬਹੁਤ ਸੋਹਣੇ ਲੱਗਦੇ ਆ ਪਾਏ ਹੋਏ ਵਿੰਟਰ ਸੀਜ਼ਨ ਦੇ ਵਿੱਚ, ਬਹੁਤ ਹੀ ਵਧੀਆ ਲੁੱਕ ਆਉਂਦੀ ਹੈ ਇਹਨਾਂ ਨਾਲ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ ਕਲੈਕਸ਼ਨ ਪੂਰੀ, ਜਾਣੀ ਕਿ ਆਪਦੇ ਜਾਣੀ ਸੁਪਰ ਹਿੱਟ ਲੈ ਕੇ ਆਉਂਦੇ ਆ। ਸੋ ਜਿਹੜਾ ਵੀ ਸੂਟ ਪਸੰਦ ਆਇਆ ਹੋਵੇ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। WhatsApp ਦਾ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਹੀ ਰਿਹਾ ਵਾ, ਇਹਦੇ ਉੱਪਰ ਜਾ ਕੇ ਹੀ ਤੁਸੀਂ ਸਕਰੀਨਸ਼ਾਟ ਸੈਂਡ ਕਰਨਾ ਵਾ ਤੇ ਆਪਣੇ ਆਰਡਰ ਦੀ ਬੁਕਿੰਗ ਕਰਵਾਉਣੀ ਆ। ਇੱਕ ਗੱਲ ਪਲੀਜ਼ ਨੋਟ ਕਰ ਲਿਓ, ਸਕਿਪ ਤਾਂ ਹੀ ਕਹਿੰਦੀ ਹਾਂ ਵੀਡੀਓ ਨੂੰ ਨਾ ਕਰਿਆ ਕਰੋ। ਕਈ ਭੈਣਾਂ ਦੇ ਸ਼ੁੱਕਰਵਾਰ, ਸੈਟਰਡੇ ਤੇ ਸੰਡੇ ਨੂੰ ਕੋਰੀਅਰ ਲੱਗੇ ਨੇ, ਯਾਨੀ ਕਿ ਫਰਾਈਡੇ, ਸੈਟਰਡੇ, ਸੰਡੇ, ਇਹਨਾਂ ਤਿੰਨ ਦਿਨਾਂ 'ਚ ਜਿਹੜੇ ਵੀ ਕੋਰੀਅਰਾਂ ਦੇ ਆਰਡਰ ਸੀਗੇ, ਉਹ ਸਾਰੇ ਯਾਨੀ ਕਿ ਜਿਹੜੇ ਅਸੀਂ ਉੱਥੇ ਲਗਾਤੇ ਸੀ, ਉਹ ਵੀ ਉੱਥੇ ਹੋਲਡ ਤੇ ਪਏ ਸੀ, ਤੇ ਜਿਹੜੇ ਬਾਕੀ ਅੱਜ ਲੱਗੇ ਨੇ, ਉਹ ਤਾਂ ਅੱਜ ਹੀ ਲੱਗੇ ਨੇ। ਸੋ ਜਿਹੜੀਆਂ ਭੈਣਾਂ ਵੇਟ ਕਰ ਰਹੀਆਂ ਹੋਣਗੀਆਂ ਵੀ ਸ਼ਾਇਦ ਸਾਡਾ ਮੰਡੇ ਨੂੰ ਪਹੁੰਚ ਜੂ, ਕਿਉਂਕਿ ਅਸੀਂ ਸ਼ੁੱਕਰਵਾਰ ਨੂੰ ਉੱਥੇ ਪਹੁੰਚਦੇ ਕਰਤੇ ਸੀ, ਪਰ ਸ਼ੁੱਕਰਵਾਰ ਦਾ ਵੀ ਹੌਲੀਡੇ ਆ ਗਿਆ, ਸੈਟਰਡੇ ਵੀ ਔਰ ਨਹੀਂ ਹੋਏ ਉਹ ਕੋਰੀਅਰ। ਸਾਨੂੰ ਸੀ ਸੈਟਰਡੇ ਸ਼ਾਇਦ ਡਿਸਪੈਚ ਹੋ ਗਏ ਹੋਣਗੇ, ਤੇ ਸੰਡੇ ਵੀ ਨਹੀਂ ਹੋਏ ਹੈਗੇ। ਸੋ ਅੱਜ ਹੀ ਜਦੋਂ ਅਸੀਂ ਦੂਸਰੇ ਕੋਰੀਅਰ ਕੀਤੇ, ਉਦੋਂ ਹੀ ਸਾਨੂੰ ਇਹ ਹੈਗਾ ਪਤਾ ਵਾ ਲੱਗਿਆ ਵਾ। ਸੋ ਇਸ ਲਈ ਪਲੀਜ਼ ਫਿਕਰ ਨਾ ਕਰਿਓ, ਕੋਈ ਵਰੀ ਨਾ ਹੋਇਓ, ਇੱਕ ਅੱਧੇ ਦਿਨ ਦੇ ਵਿੱਚ ਵਿੱਚ ਸੂਟ ਤੁਹਾਡੇ ਘਰਾਂ ਤੱਕ ਪਹੁੰਚ ਜਾਣੇ ਆ ਜੀ, ਕਿਉਂਕਿ ਤੁਹਾਨੂੰ ਵੀ ਪਤਾ ਕਿ ਜਦੋਂ ਛੁੱਟੀਆਂ ਦਾ ਸ਼ਡਿਊਲ ਆ ਜਾਂਦਾ, ਉਦੋਂ ਕੋਰੀਅਰ ਇੱਕ ਅੱਧਾ ਦਿਨ ਲੇਟ ਹੋ ਜਾਂਦੇ ਨੇ। ਸੋ ਉਹਦੇ ਲਈ ਮੇਰੀ ਇਹ ਰਿਕੁਐਸਟ ਹੀ ਆ ਭੈਣਾਂ ਨੂੰ ਕਿ ਕਾਲਸ ਨਾ ਕਰਿਓ ਕੋਰੀਅਰ ਲਈ, ਕੋਈ ਵੀ ਆਏਂ ਨਾ ਸੋਚਿਓ ਵੀ ਹਾਂਜੀ ਸਾਡਾ ਪਤਾ ਨਹੀਂ ਸੂਟ ਕਿਉਂ ਨਹੀਂ ਪਹੁੰਚਿਆ। ਪਹੁੰਚਣਗੇ ਹਰ ਹਾਲ ਦੇ ਵਿੱਚ। ਹੁਣ ਆ ਸਾਰਾ ਵਰਕਿੰਗ ਡੇਜ਼ ਹੀ ਨੇ ਤੇ ਮੰਗਲਵਾਰ, ਬੁੱਧਵਾਰ ਤੱਕ ਸਾਰੇ ਕੋਰੀਅਰ ਸਾਰੀਆਂ ਭੈਣਾਂ ਤੱਕ ਪਹੁੰਚ ਜਾਣੇ ਨੇ। ਤੇ ਚਲੋ ਜੀ, ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਸੈਟਰਡੇ ਦੀ ਜਿਹੜੀ ਵੀਡੀਓ ਪਈ ਸੀ ਪ੍ਰਿੰਟ ਸੂਟਾਂ ਦੀ, ਜਿਹਦੇ ਵਿੱਚ ਆਪਾਂ ਸਭ ਤੋਂ ਵੱਧ ਸ਼ੇਅਰ ਕਰਨ ਵਾਲਿਆਂ ਨੂੰ ਮਤਲਬ ਕਿ ਸੂਟ ਦੇਣਾ ਸੀਗਾ, ਬਹੁਤ ਭੈਣਾਂ ਨੇ ਸ਼ੇਅਰ ਕੀਤੀਆਂ ਨੇ ਆਪਣੀਆਂ ਵੀਡੀਓ ਸੈਟਰਡੇ ਨੂੰ, ਜਿਹੜਾ ਆਪਾਂ ਆਫਰ ਰੱਖਿਆ ਹੁੰਦਾ ਵਾ। ਸੋ ਉਹ ਵਾਲੀ ਭੈਣ ਨੂੰ ਆਪਾਂ ਸੈਟਰਡੇ ਨੂੰ ਹੀ ਅਨਾਉਂਸ ਕਰਾਂਗੇ ਕਿ ਕਿਹੜੀ ਭੈਣ ਦਾ ਉਦਣ ਸੂਟ ਬਣਿਆ ਸੀ, ਕਿੰਨਾਂ ਨੇ ਕਿੰਨੇ ਜਾਣਿਆਂ ਨੂੰ ਸ਼ੇਅਰ ਕੀਤਾ ਸੀ। ਮੈਂ ਸਾਰੀ ਡਿਟੇਲ ਤੁਹਾਨੂੰ ਦਊਂਗੀ ਜੀ। ਓਕੇ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।